ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਸੁਨਾਮ ਏਰੀਏ ਦੇ ਵਿੱਚ ਕੁਦਰਤ ਦਾ ਕਹਿਰ ਦੇਖੋ ਤੁਸੀਂ। ਲਗਭਗ ਦੋ ਢਾਈ ਕੁ ਵਜੇ ਬਹੁਤ ਜ਼ਿਆਦਾ ਤੇਜ਼ ਹਵਾਵਾਂ ਤੇ ਝੱਖੜ ਦੇ ਨਾਲ ਗੜੇਮਾਰੀ ਹੋਈ ਹੈ ਤੇ ਵਰਖਾ, ਬਹੁਤ ਤੇਜ਼ ਵਰਖਾ ਹੋਈ ਅੱਜ। ਇਹ ਕੁਦਰਤ ਦਾ ਕਹਿਰ ਲਾ ਲਓ ਤੁਸੀਂ। ਦੇਖੋ ਕਿਵੇਂ ਭਿੰਡੀਆਂ ਦੀ ਫਸਲ ਸੀ ਜਿਹੜੀ ਕਿਸਾਨ ਵੀਰ ਨੇ ਲਾਈਆਂ ਹੋਈਆਂ ਸੀ ਭਿੰਡੀਆਂ, ਜਿਨ੍ਹਾਂ ਦੀ ਤੜਾਈ ਚੱਲ ਰਹੀ ਸੀ, ਤੇ ਕਿਵੇਂ ਟੂਸੇ ਤੋੜਤੇ ਭਿੰਡੀਆਂ ਦੇ। ਆ ਦੇਖੋ ਤੁਸੀਂ, ਤੁਸੀਂ ਆਪ ਹੀ ਦੇਖੋ ਕਿਵੇਂ ਕਿੰਨਾ ਨੁਕਸਾਨ ਕਰਤਾ ਵੀਰ ਦਾ। ਕਿੰਨੀਆਂ ਸੋਹਣੀਆਂ ਭਿੰਡੀਆਂ ਹਨਾ ਲੱਗੀਆਂ ਹੋਈਆਂ ਸੀਗੀਆਂ। ਗੜੇ ਦੇਖੋ ਤੁਸੀਂ ਕਿੱਡੇ ਕਿੱਡੇ ਗੜੇ ਨੇ। ਤੁਸੀਂ ਦੇਖੋ ਕਿਵੇਂ ਭਿੰਡੀਆਂ ਵਸਾਤੀਆਂ, ਦੇਖੋ ਕਿਵੇਂ ਵੱਟਾਂ ਤੇ ਹਨਾ, ਕਿਵੇਂ ਆਹ ਜਿਹੜੀਆਂ ਵਿੱਚ ਆਪਣੇ ਹੁੰਦੀਆਂ ਨੇ ਇਹ ਨਾਲੀਆਂ ਜਿਹੀਆਂ, ਇਹ ਕਿਵੇਂ ਭਰਤੀਆਂ। ਬਹੁਤ ਜ਼ਿਆਦਾ ਨੁਕਸਾਨ ਕਰ ਗਿਆ ਅੱਜ ਜਿਹੜਾ ਮੀਂਹ। ਆਪਾਂ ਕਦੇ ਦੇਖਿਆ ਨਹੀਂ ਸੀ ਵੀ ਅਪ੍ਰੈਲ ਦੇ ਮਹੀਨੇ 'ਚ, ਉਹ ਵੀ ਵੀਹ ਵਾਲੀ ਅਪ੍ਰੈਲ ਨੂੰ ਇੰਨੀ ਜ਼ਿਆਦੇ ਵਰਖਾ ਹੋਈ ਹੋਵੇ ਤੇ ਗੜੇਮਾਰੀ ਹੋਈ ਹੋਵੇ। ਅੱਗੇ ਰੱਬ ਆਉਂਦਾ ਸੀ ਚੜ੍ਹ ਕੇ, ਰੱਬ ਡਰਾ ਕੇ ਜੇ ਮੁੜ ਜਾਂਦਾ ਹੁੰਦਾ ਸੀ, ਬੱਦਲ ਜੇ ਇੱਧਰੋਂ ਚੜ੍ਹ ਕੇ ਇੱਧਰ ਨੂੰ ਲੰਘ ਗਏ। ਪਰ ਅੱਜ ਤਾਂ ਪਰਮਾਤਮਾ ਨੇ ਕਹਿਰ ਹੀ ਢਾਤਾ। ਤੁਸੀਂ ਦੇਖੋ ਕਿਵੇਂ ਫਸਲ, ਇੱਕ ਵੀਰ ਦੀ ਫਸਲ ਹੈ ਜਿਹੜੀ, ਕਿਵੇਂ ਬਰਬਾਦ ਕਰਤੀ ਜਮਾਂ। ਕਿਸਾਨ ਵੀਰ ਠੇਕੇ ਤੇ ਲੈ ਕੇ ਹਨਾ ਖੇਤੀ ਕਰਦੇ ਨੇ, ਜਿਹੜੇ ਛੋਟੇ ਕਿਸਾਨ ਨੇ, ਪਰ ਪਰਮਾਤਮਾ ਉਹਨਾਂ ਨੂੰ ਕਰਨ ਨਹੀਂ ਦਿੰਦਾ। ਜਮਾਂ ਟਾਈਮ ਤੇ ਆ ਕੇ ਜਦੋਂ ਜਮਾਂ ਫਸਲ ਪੱਕਣ ਦੀ ਆ ਵਾਰੀ ਆਉਂਦੀ ਹੈ ਬਈ, ਉਦੋਂ ਰੱਬ ਹਨਾ ਕੋਈ ਨਾ ਕੋਈ ਉਹ ਕਰ ਜਾਂਦਾ। ਕਦੇ ਹਨੇਰੀਆਂ ਨਾਲ ਫਸਲ ਖਰਾਬ ਹੋ ਜਾਂਦੀ ਹੈ, ਕਦੇ ਗੜੇਮਾਰੀ ਨਾਲ, ਕਦੇ ਮੀਂਹ ਨਾਲ। ਤੇ ਅੱਜ ਬਕਸੀ ਵਾਲਾ ਇੱਧਰ ਸੁਨਾਮ ਏਰੀਏ 'ਚ ਪੈਂਦਾ ਜਿਹੜਾ ਪਿੰਡ, ਉੱਥੇ ਦੀ ਇਹ ਘਟਨਾ ਹੈਗੀ ਜਿੱਥੇ ਇਹ ਵੀਰ ਦੀ ਫਸਲ ਹੈ ਜਿਹੜੀ ਜਮਾਂ ਤਬਾਹ ਹੋ ਗਈ। ਤੇ ਅੱਧੇ ਲੋਕਾਂ ਨੇ ਕਣਕਾਂ ਸੀ ਜਿਹੜੀਆਂ ਵੱਢ ਲਈਆਂ, ਅੱਧਿਆਂ ਦੀਆਂ ਹਜੇ ਵਿੱਚ ਖੜੀਆਂ ਸੀ। ਜਿਹੜਿਆਂ ਦੇ ਖੜੀਆਂ ਸੀ ਉਹਨਾਂ ਦੀਆਂ ਬੱਲੀਆਂ ਤੋੜਤੀਆਂ, ਕਣਕਾਂ ਐਂ ਪੂਰੀ ਤਰ੍ਹਾਂ ਤਬਾਹ ਹੋ ਗਈਆਂ ਗੜੇ ਨਾਲ, ਕਿਉਂਕਿ ਫਸਲ ਪੱਕੀ ਹੋਈ ਸੀ ਪੂਰੀ, ਸੁੱਕ ਕੇ ਭੜੁੰਜ ਹੋਈਆਂ ਪਈਆਂ ਸੀ ਕਣਕਾਂ। ਜਦੋਂ ਗੜੇਮਾਰੀ ਹੋਈ ਤਾਂ ਕਣਕਾਂ ਟੁੱਟ ਕੇ ਜਮਾਂ ਐਂ ਹੋ ਗਈਆਂ ਵੀਰੇ। ਆਹ ਭਰਿੰਡੀਆਂ ਦਾ ਹਾਲ ਤਾਂ ਤੁਸੀਂ ਆਪਦੀ ਅੱਖੀਂ ਦੇਖ ਸਕਦੇ ਹੋ ਕਿਵੇਂ ਭਰਿੰਡੀਆਂ ਤੋੜੀਆਂ ਨੇ ਹਨਾ। ਤੇ ਲੋਕ ਵਿਚਾਰੇ ਕੀ ਕਰਨ, ਛੋਟੇ ਕਿਸਾਨ ਨੇ ਜਿਹੜੇ ਖੇਤੀਬਾੜੀ ਕਰਦੇ ਨੇ, ਆਪਦੀ ਠੇਕੇ ਤੇ ਲੈ ਕੇ ਕਰਦੇ ਨੇ, ਕੁਛ ਉਹਨਾਂ ਕੋਲੇ ਆਪਦੀ ਹੁੰਦੀ ਹੈ। ਤੇ ਲੋਕ ਕਹਿ ਦਿੰਦੇ ਆ ਕਿ ਠੇਕੇ ਤੇ ਕਿਉਂ ਲੈਂਦੇ ਹੋ? ਠੇਕੇ ਤੇ ਲੈਣ ਨਾ ਤਾਂ ਹੋਰ ਕੀ ਕਰਨ? ਅਗਲਾ ਕਹਿ ਦਿੰਦਾ ਵੀ ਕਿਸਾਨ ਕੋਲੇ ਤਾਂ ਇੰਨੀ ਫਸਲ ਹੁੰਦੀ ਹੈ ਹਨਾ। ਪਰ ਜਿਹੜੀ ਆਹ ਫਸਲ ਹੈ ਜਿਹੜੀ ਜਮਾਂ ਟਾਈਮ ਤੇ ਆ ਕੇ ਪਰਮਾਤਮਾ ਸਾਰਾ ਕੁਝ ਖੋਹ ਕੇ ਲੈ ਜਾਂਦਾ, ਬੰਦੇ ਦੇ ਹੱਥ 'ਚ ਕੁਛ ਵੀ ਨਹੀਂ ਰਹਿੰਦਾ, ਖੜਾ ਝਾਕਦਾ ਰਹਿੰਦਾ। ਪੱਕੀ ਫਸਲ ਨੂੰ ਗੜੇਮਾਰੀ ਹੋ ਗਈ, ਛੇ ਮਹੀਨਿਆਂ ਦੀ ਫਸਲ ਪਾਲੀ ਹੁੰਦੀ ਆ ਉਹਦੀ, ਤੇ ਦਸ ਮਿੰਟਾਂ 'ਚ ਜਿਹੜੀ ਪਰਮਾਤਮਾ ਸਾਰੀ ਢਹਿ ਢੇਰੀ ਕਰਕੇ ਤੁਰ ਜਾਂਦਾ।
ਕਿਸਾਨ ਦਾ ਬਈ ਬਹੁਤ ਬੁਰਾ ਹਾਲ ਹੈ। ਐਵੇਂ ਨਹੀਂ ਧਰਨਿਆਂ ਤੇ ਬਹਿੰਦਾ ਕਿਸਾਨ, ਐਵੇਂ ਨਹੀਂ ਕਿਸਾਨ ਵਿਚਾਰਾ ਫਾਹੇ ਲੈਂਦਾ। ਜਦੋਂ ਇਹੋ ਜਿਹੇ ਕੰਮ ਹੋ ਜਾਂਦੇ ਆ ਨਾ, ਫੇਰ ਅੱਕ ਕੇ ਉਹ ਲੈਂਦਾ। ਹੁਣ ਆਹ ਵੀਰ ਨੇ ਫਸਲ ਹੈ ਜਿਹੜੀ ਠੇਕੇ ਤੇ ਲਿੱਤੀ ਹੋਊਗੀ ਜ਼ਮੀਨ, ਤੇ ਫਸਲ ਵਿਚਾਰੇ ਦੀ ਜਦੋਂ ਪੱਕੀ ਹੋਈ, ਭਰਿੰਡੀਆਂ ਦੀ ਤੜਾਈ ਚੱਲ ਰਹੀ ਸੀ, ਤੇ ਭਰਿੰਡੀਆਂ ਦਾ ਹਾਲ ਦੇਖ ਲਓ, ਕਈ ਮਹੀਨਿਆਂ 'ਚ ਉਹਨੇ ਵਿਚਾਰੇ ਨੇ ਇਹ ਪਾਲੀਆਂ ਹੋਣਗੀਆਂ। ਜਦੋਂ ਫਸਲ ਦਾ ਦੇਣ ਦਾ ਟਾਈਮ ਆ ਗਿਆ, ਉਦੋਂ ਪਰਮਾਤਮਾ ਨੇ ਆਪਦੇ ਰੰਗ ਦਿਖਾਤੇ। ਕੁਦਰਤ ਨੂੰ ਕੁਛ ਕਹਿ ਹੀ ਨਹੀਂ ਸਕਦੇ ਹਨਾ ਵੀ ਅਪ੍ਰੈਲ ਦੇ ਮਹੀਨੇ 'ਚ ਕਿਹੜੀ ਵਰਖਾ ਹੁੰਦੀ ਹੁੰਦੀ ਹੈ, ਕਿਹੜੀ ਗੜੇਮਾਰੀ ਹੁੰਦੀ ਹੈ ਅਪ੍ਰੈਲ ਦੇ ਮਹੀਨੇ 'ਚ। ਤੇ ਆਹ ਦੇਖ ਲਓ ਤੁਸੀਂ, ਅਪ੍ਰੈਲ ਦੇ ਮਹੀਨੇ 'ਚ ਪਰਮਾਤਮਾ ਨੇ ਕੀ ਕਹਿ ਹਟਾਇਆ, ਲੋਕਾਂ ਦੀਆਂ ਪੱਕੀਆਂ ਪਕਾਈਆਂ ਫਸਲਾਂ ਦਾ ਬੁਰਾ ਹਾਲ ਕਰਤਾ। ਕਈਆਂ ਦੀਆਂ ਮੰਡੀਆਂ 'ਚ ਪਈਆਂ ਨੇ, ਉਹ ਰੁਲੀ ਜਾਂਦੀਆਂ ਨੇ, ਪਤਾ ਹੀ ਨਹੀਂ।